ਉੱਦਾਂ ਮਤਲਬ ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਦੇ ਰੋਜ਼ ਲੋਕ ਸ਼ਾਮਲ ਹੁੰਦੇ ਆ ਔਰ ਸਭ ਦਾ ਮਾਨ ਸਨਮਾਨ ਹੋ ਰਿਹਾ ਪਾਰਟੀ 'ਚ। ਹੁਣ ਅਸੀਂ ਆਪਣੀ ਲੀਡ ਦੀ ਲੜਾਈ ਲੜ ਰਹੇ। ਆਮ ਆਦਮੀ ਪਾਰਟੀ ਜਿੱਤ ਚੁੱਕੀ ਪੰਜਾਬ 'ਚ, ਪਰ ਹਰ ਪਾਸੇ ਲੀਡ ਦੀ ਤੁਸੀਂ ਦੇਖਿਆ ਜਿੱਥੇ ਜਿੱਥੇ ਮਾਨ ਸਾਹਿਬ ਜਾ ਰਹੇ, ਕੇਜਰੀਵਾਲ ਸਾਹਿਬ ਜਾ ਰਹੇ, ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਉਤਸ਼ਾਹ ਆ। ਅੰਮ੍ਰਿਤਸਰ ਸੀਟ ਦੇ ਵਿੱਚ ਵੀ ਅਸੀਂ ਇਸ ਵੇਲੇ ਜਿਹੜਾ ਲੀਡ ਜਿਹੜੀ ਕਿੰਨੀ ਹੋਵੇ, ਅਸੀਂ ਟੀਚਾ ਮਿੱਥਿਆ ਵੀ ਘੱਟੋ ਘੱਟ 2.5 ਲੱਖ ਦੀ ਲੀਡ ਨਾਲ ਅਸੀਂ ਜਿੱਤਣਾ।
ਧਾਲੀਵਾਲ ਸਾਹਿਬ, ਕਿਸਾਨਾਂ ਨੇ ਐਲਾਨ ਕੀਤਾ ਵੀ ਅਸੀਂ ਪੰਜਾਬ ਦੇ ਵਿੱਚ ਕੱਲ ਸਾਰੇ ਬੀਜੇਪੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਘਿਰਾਓ ਕਰਨ ਜਾ ਰਹੇ ਹਾਂ।
ਸਾਡਾ
ਅੰਮ੍ਰਿਤਸਰ ਦੇ ਵਿੱਚ ਤਰਨਜੀਤ ਸੰਧੂ ਦੇ ਘਰ ਦਾ ਘਿਰਾਓ ਜਿਹੜਾ 12 ਵਜੇ ਤੋਂ ਲੈ ਕੇ 4 ਵਜੇ ਤੱਕ ਐਲਾਨ ਕੀਤਾ ਗਿਆ ਹੈ। ਕਿਵੇਂ ਦੇਖ ਰਹੇ ਹੋ ਕਿ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ ਬੈਠ ਕੇ?
ਨਹੀਂ ਨਹੀਂ, ਬਿਲਕੁਲ ਬਿਲਕੁਲ ਸੁਣਨੀ ਚਾਹੀਦੀ। 13 ਮਹੀਨੇ ਕਿਸਾਨ ਬੈਠੇ ਦੇ ਉੱਤੇ, ਇਹਨਾਂ ਨੇ ਉਹਨਾਂ ਦੀ ਬਾਤ ਨਹੀਂ ਸੁਣੀ। 740 ਕਿਸਾਨ ਸ਼ਹੀਦ ਹੋ ਗਏ, ਮੋਦੀ ਨੇ 5 ਮਿੰਟ ਟਾਈਮ ਨਹੀਂ ਦਿੱਤਾ। ਹੁਣ ਕਿਹੜੇ ਮੂੰਹ ਨਾਲ ਮੋਦੀ ਆ ਰਿਹਾ ਜੀ? ਹੁਣ ਕਿਹੜੇ ਮੂੰਹ ਨਾਲ ਅਮਿਤ ਸ਼ਾਹ ਆਇਆ ਪੰਜਾਬ 'ਚ? ਹੁਣ ਕਿਹੜੇ ਮੂੰਹ ਨਾਲ ਰਾਜਨਾਥ ਸਿੰਘ ਆ ਰਹੇ? ਉਦੋਂ ਕਿਉਂ ਨਹੀਂ ਮਿਲੇ ਉਹਨਾਂ ਨੂੰ? ਕਿੰਨਾ ਨੁਕਸਾਨ ਕਰਦਾ ਸਾਡਾ ਪੰਜਾਬ ਦਾ। ਇਸ ਕਰਕੇ ਕਿਸਾਨ ਜੋ ਕਰ ਰਹੇ ਬਿਲਕੁਲ ਸਹੀ ਕਰ ਰਿਹਾ।
ਤਰਨਜੀਤ ਸੰਧੂ ਕਹਿ ਰਹੇ ਨੇ ਕਿ ਇਹ ਕਿਸਾਨ ਨਹੀਂ ਹੈਗੇ, ਪ੍ਰੈਕਟੀਕਲ ਬੰਦੇ ਆ।
ਉਹ ਆਪ ਕਿਸਾਨ ਨਹੀਂ ਨਾ, ਉਹਨੂੰ ਕੀ ਪਤਾ ਕਿਸਾਨ ਕੀ ਹੁੰਦੇ।
ਕਹਿੰਦੇ ਪੋਲੀਟੀਕਲ ਬੰਦੇ ਜਿਹੜੇ ਉਹ ਹੈ।
ਉਹ ਤਾਂ ਸਰ ਉਹਨੂੰ ਪਤਾ ਹੋਵੇ ਨਾ ਵੀ ਕਿਸਾਨ ਕੀ ਆ, ਉਹਨੇ ਮੋਰਚਾ ਵੇਖਿਆ ਹੁੰਦਾ, ਉਹ ਇਹਨਾਂ ਦੀਆਂ ਟਰੈਕਟਰ ਟਰਾਲੀਆਂ ਵੇਂਹਦਾ। ਉਹ ਵਿਚਾਰਾ ਉੱਥੋਂ ਆਇਆ, ਨਿਊਯਾਰਕ ਤੋਂ ਲਿਆਂਦਾ ਉਹਨੂੰ, ਸਮਝਦੇ ਕਿ ਨਹੀਂ ਪਤਾ ਉਹਨੂੰ ਪਤਾ ਮਜ਼ਦੂਰ ਕੌਣ ਆ, ਕਿਸਾਨ ਕੌਣ ਆ। ਉਹ ਤੇ ਟਾਈ ਸ਼ਾਈ ਲਾ ਕੇ ਪੜ੍ਹਿਆ ਲਿਖਿਆ ਬਾਊ ਆ।
ਉਹ ਤੁਹਾਡੇ ਤੇ ਬੜੀ ਟਿੱਪਣੀ ਕਰਦੇ, ਕਹਿੰਦੇ ਤੁਸੀਂ ਅਮਰੀਕਾ ਤੋਂ ਆਏ ਹੋ ਜੀ।
ਮੈਂ ਤਾਂ 13 ਸਾਲ ਹੋ ਗਏ ਆ, ਉਹ ਏਸੀ 'ਚ ਬਹਿੰਦਾ ਸੀ, ਮੈਂ ਪੈਟਰੋਲ ਪੰਪ ਤੇ ਕੰਮ ਕਰਦਾ ਸੀ। ਮੈਂ ਮਿਹਨਤੀ ਕਿਸਾਨ ਦਾ ਪੁੱਤ ਆ। ਉਹ ਪੜ੍ਹ ਲਿਖ ਕੇ ਡਿਪਲੋਮੇਟ ਵੱਡੇ ਵੱਡੇ ਲੋਕਾਂ ਨੂੰ ਮਿਲਦਾ ਸੀ। ਉਹ ਆਮ ਲੋਕਾਂ ਦਾ ਨਹੀਂ ਹੈ ਸਰ, ਉਹ ਵੱਡਾ ਬੰਦਾ।
ਉਹ ਕਹਿੰਦੇ ਮੈਂ ਗੋਭੀ ਵਿਕਾਉਣੀ 300 ਰੁਪਏ ਕਿਲੋ ਕਿਸਾਨਾਂ ਦੀ ਜੀ ਬਾਰਡਰ ਖਾੜੀ।
ਉਹਦੇ ਗਾੜੀ ਹੱਥ ਜੋੜੇ।
ਬਾਰਡਰ ਤੇ ਬੰਦ ਕਰਦੇ ਇਹਨਾਂ ਨੇ। ਐਮਐਸਪੀ ਨਹੀਂ ਦੇ ਰਹੇ।
ਐਮਐਸਪੀ ਦੇ ਨਹੀਂ ਰਹੇ। ਐਮਐਸਪੀ ਲਈ ਕਿਸਾਨ 740 ਸ਼ਹੀਦ ਹੋ ਗਏ। ਇਹ ਪਤਾ ਨਹੀਂ ਕਿਹੜੀ ਦੁਕਾਨ ਹੈ ਸੰਧੂ ਦੀ ਜਿੱਥੇ 300 ਰੁਪਏ ਗੋਭੀ ਵਿਕਣੀ। ਉਹ ਦੁਕਾਨ ਤੇ ਦੱਸੇ, ਇਹ ਕਿਹੜਾ ਪਤਾ ਹੀ ਕਰ ਲਈਏ।
ਕੋਈ ਲੁੱਲੂ ਕੰਪਨੀ ਹੈ ਕੋਈ ਅਮਰੀਕਾ ਦੀ,
ਇਹ ਲੁੱਲੂ ਕੰਪਨੀ ਦਾ ਬੜਾ।
ਹਾਂ,
ਉਹਦਾ ਲੁੱਲੂ ਕੰਪਨੀ ਹੈ ਕੋਈ ਅਮਰੀਕਾ ਦੀ, ਉਹਦਾ ਬੜਾ ਜ਼ਿਕਰ ਹੁੰਦਾ ਕਿ ਉਹ ਅੰਮ੍ਰਿਤਸਰ ਆ।
ਕੈਲੀਫੋਰਨੀਆ ਅਮਰੀਕਾ ਦੀ ਸਟੇਟ ਹੈ ਜਿੱਥੇ ਹਰ ਤਰ੍ਹਾਂ ਦੀ ਸਬਜ਼ੀ ਹੁੰਦੀ। ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਕਦੀ ਕਹਿੰਦੇ ਜੀ 800 ਕਰੋੜ ਲੈਣ ਦਾ, ਕਦੀ ਕਹਿੰਦੇ ਗੋਭੀ 300 ਰੁਪਏ ਕਿਲੋ ਜੀ, ਫਲਾਣਾ ਜੀ, ਢਿੰਗੜਾ ਜੀ। ਸਰ ਇਹਨਾਂ ਦੀਆਂ ਗੱਲਾਂ ਸੁਣਦੇ ਬੀਜੇਪੀ ਵਾਲੇ। ਇਹਦੇ 3-4 ਵਾਰ ਜਦੋਂ ਸਿੱਧੂ ਆਇਆ ਉਹ ਵੀ ਏਦਾਂ ਕਹਿੰਦਾ ਹੁੰਦਾ ਸੀ, ਜੇਤਲੀ ਫੇਰ ਪੁਰੀ ਸਾਹਿਬ। ਹੁਣ ਇਹ ਵਿਚਾਰੇ ਕਹਿਣਗੇ ਜੇ ਹਾਂ 1 ਤਰੀਕ ਤੱਕ ਬਸ ਕਹਿਣਾ ਹੀ ਆ, ਮੁੜ ਕੇ 4 ਤਰੀਕ ਨੂੰ ਸਵੇਰੇ 10:45 ਵਜੇ ਫਲਾਈਟ ਹੈ ਉਹਨਾਂ ਦੀ। ਮੈਂ ਤੁਹਾਨੂੰ ਗੱਲ ਮੈਂ ਕਿਹਾ
ਕੇਂਦਰੀ ਮੰਤਰੀ ਬਣਨ ਜਾ ਰਹੇ ਹੋ? ਸੀਐਮ ਸਾਹਿਬ ਨੇ ਕਿਹਾ ਕੇਂਦਰੀ ਮੰਤਰੀ ਬਣਨ ਜਾ ਰਹੇ ਹੋ।
ਸਰ ਮੈਂ ਤਾਂ ਵਰਕਰ ਆ, ਪਾਰਟੀ ਜਿੱਥੇ ਭੇਜ ਦੂ ਉੱਥੇ ਚੱਲ ਜਾਂਗੇ, ਗੱਲ ਹੀ ਕੋਈ।
Subscribe to One India channel and never miss an update.